Australia study visa, ਉਹ ਵੀ ਇੱਕ ਮਿੰਟ ਦੇ ਵਿੱਚ। ਸੁਣ ਕੇ ਹੈਰਾਨੀ ਹੋਈ, ਕਿਉਂਕਿ ਜਿੱਥੇ ਅਸੀਂ ਗੱਲ ਕਰਦੇ ਹਾਂ ਕਿ Australia ਜੋ ਹੈ ਸਟੱਡੀ visa ਵਿੱਚ ਬਹੁਤ ਸਟ੍ਰਿਕਟ ਹੁੰਦਾ ਹੈ, ਅ, ਬਹੁਤ ਹੀ ਖਾਸ ਪ੍ਰੋਫਾਈਲਸ, ਚੰਗੀ ਪ੍ਰੋਫਾਈਲਸ ਨੂੰ visa ਦਿੱਤਾ ਜਾਂਦਾ ਹੈ, ਤਾਂ ਇਹ ਇੱਕ ਮਿੰਟ ਵਿੱਚ ਵੀਜ਼ੇ ਦੀ ਗੱਲ ਕਿਵੇਂ ਹੋ ਸਕਦੀ ਹੈ, ਇਸ ਦੇ ਉੱਪਰ ਗੱਲ ਕਰਾਂਗੇ। ਕਈ ਸੋਚਦੇ ਨੇ ਜੀ ਇਹ ਕੋਈ ਤੁੱਕਾ ਵੀ ਹੋ ਸਕਦਾ ਹੈ। ਤੁੱਕਾ ਹੁੰਦਾ ਹੈ ਇੱਕ ਵਾਰ, ਪਰ ਜੇ ਪੰਦਰਾਂ ਵੀਹ ਵਾਰ ਇਸ ਤਰ੍ਹਾਂ ਦਾ visa ਹੋਵੇ ਤਾਂ ਉਹ ਤਜਰਬਾ ਹੁੰਦਾ ਹੈ। ਜੀ ਹਾਂ, ਸੋ ਅੱਜ ਤੁਹਾਡੇ ਨਾਲ ਡਿਟੇਲ ਵਿੱਚ ਇਸ ਦੇ ਉੱਪਰ ਗੱਲ ਕਰਾਂਗੇ ਕਿਵੇਂ Australia study visa ਇੱਕ ਮਿੰਟ ਵਿੱਚ ਲਿਆਂਦਾ ਜਾ ਸਕਦਾ ਹੈ, ਤੇ ਇਹ ਅ, ਜੋ ਤਜਰਬੇਕਾਰ ਕੰਸਲਟੈਂਟ ਨੇ ਉਹਨਾਂ ਨਾਲ ਵੀ ਅਸੀਂ ਤੁਹਾਨੂੰ ਅੱਜ ਮਿਲਾਨ ਜਾ ਰਹੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੇ ਇੱਕ ਮਿੰਟ ਵਿੱਚ Australia ਦਾ ਸਟੱਡੀ visa ਕਿਵੇਂ ਹਾਸਲ ਕੀਤਾ ਜਾ ਸਕਦਾ ਹੈ, ਇਸ ਉੱਪਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀ ਸਕੁਏਅਰ ਅਬਰੋਡ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਅ, ਤੁਸੀਂ ਜੋ ਹੈ ਕਈ ਅ, ਸਾਲਾਂ ਤੋਂ ਜੋ ਹੈ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਹੋ, ਉਹਨਾਂ ਦੇ visa ਲਗਾਉਣ ਦੇ ਵਿੱਚ ਹੈਲਪ ਕਰਦੇ ਹੋ, ਸਹੀ ਸਿਲੈਕਸ਼ਨ ਕਰਨ। ਪਰ ਅੱਜ ਜੋ ਮੈਂ ਖਾਸ ਗੱਲ ਸਟਾਰਟਿੰਗ ਵਿੱਚ ਹੀ ਕਰ ਚੁੱਕੀ ਹਾਂ, ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਦੱਸਿਆ ਕਿ ਇੱਕ ਮਿੰਟ ਦੇ ਵਿੱਚ ਵੀ visa ਆ ਜਾਂਦਾ ਹੈ Australia ਦਾ, ਔਰ ਅਜਿਹੇ ਤੁਸੀਂ ਪੰਦਰਾਂ ਵੀਹ visa ਲੈ ਕੇ ਆ ਚੁੱਕੇ ਹੋ। ਰੀਸੈਂਟ ਆਪਾਂ ਕਮਿੰਗ ਇਨਟੇਕ ਦੀ ਜਦ ਗੱਲ ਕਰ ਰਹੇ ਹਾਂ ਤਾਂ ਜ਼ਰੂਰ ਇਹ ਪਹੇਲੀ ਸੁਲਝਾਓ, ਸਟੂਡੈਂਟਸ ਨੂੰ ਦੱਸੋ ਕਿ ਅਜਿਹੀ ਕਿਹੜੀਆਂ ਪ੍ਰੋਫਾਈਲਸ ਹੁੰਦੀਆਂ ਨੇ ਜਿਸ ਦੇ ਉੱਪਰ ਤੁਸੀਂ ਕੰਮ ਕਰਕੇ ਇੱਕ ਮਿੰਟ ਦੇ ਵਿੱਚ ਵੀ visa ਲਿਆ ਕੇ ਦਿਖਾ ਦਿਖਾਇਆ ਹੈ।
ਅ, ਹਾਂਜੀ ਮੈਮ, ਦੇਖੋ, ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈ high commission ਦਾ। ਹੁਣ ਜਿੱਦਾਂ ਕਿ ਹਰ ਕਿਸੇ ਨੂੰ ਲੱਗ ਰਿਹਾ ਸੀਗਾ ਕਿ Australia ਬਹੁਤ ਸਟ੍ਰਿਕਟ ਹੋ ਗਿਆ ਔਰ ਸ਼ਾਇਦ ਵੀਜ਼ਾਸ ਨਹੀਂ ਮਿਲਣਗੇ, ਬਟ ਵੀਜ਼ਾਸ ਤਾਂ ਮਿਲ ਹੀ ਰਹੇ ਆ, ਉਹਦੇ ਨਾਲ ਨਾਲ ਆਟੋ ਗ੍ਰਾਂਟ ਵੀਜ਼ਾਸ ਵੀ ਆ ਰਹੇ ਆ। ਜਿੱਦਾਂ ਸਾਡੇ ਰੀਸੈਂਟਲੀ ਇੱਕ ਸਾਡਾ visa ਆਇਆ ਸੈਵਨਟੀਨਥ ਨੂੰ, ਅਸੀਂ ਲੌਜ ਕੀਤੀ ਸੀ ਫਾਈਲ, ਬੱਚੇ ਦਾ ਮਾਸਟਰਸ ਆਫ ਪ੍ਰੋਫੈਸ਼ਨਲ ਅਕਾਊਂਟਿੰਗ ਦੇ ਵਿੱਚ ਅਪਲਾਈ ਕੀਤਾ ਸੀਗਾ ਔਰ ਉਹਦਾ ਫਾਈਲ ਕਰਦੇ ਹੀ ਉਹਦਾ ਵਿਦਇਨ ਤੁਸੀਂ ਕਹਿ ਲਓ ਕਿ ਦਸ ਪੰਦਰਾਂ ਮਿੰਟ ਦੇ ਵਿੱਚ ਉਹਦਾ visa ਆ ਗਿਆ। ਈਵਨ ਕਿ ਐਕਨੋਲਜਮੈਂਟ ਬਾਅਦ ਚ ਆਈ ਹੈ, visa ਪਹਿਲਾਂ ਆ ਗਿਆ। ਉਹ ਪੋਸੀਬਲ ਕਿੱਦਾਂ? ਦੇਖੋ, ਇਹਦੇ ਵਿੱਚ ਕੁਝ ਇਦਾਂ ਦਾ ਕੁਝ ਵੀ ਨਹੀਂ ਹੈ ਕਿ ਅਸੀਂ ਉਸ ਪ੍ਰੋਫਾਈਲ ਨੂੰ ਕੁਝ ਅਲੱਗ ਡਿਫਰੈਂਟ ਵੇ ਨਾਲ ਪ੍ਰੈਜ਼ੈਂਟ ਕਰ ਰਹੇ ਹਾਂ, ਬਟ the thing is ਕਿ ਇਨੀਸ਼ੀਅਲੀ ਜਦੋਂ ਅਸੀਂ ਕੇਸ ਸਟਾਰਟ ਕਰਦੇ ਹਾਂ, ਸਾਨੂੰ ਉਦੋਂ ਹੀ ਚੀਜ਼ਾਂ ਸਮਝਣੀਆਂ ਪੈਣਗੀਆਂ ਕਿ ਅਗਰ ਬੱਚਾ ਇੰਟੈਲੀਜੈਂਟ ਹੈ, ਬੱਚੇ ਦੀ ਪਰਸੈਂਟੇਜ ਅੱਛੀ ਹੈ, ਫਾਈਨੈਂਸ਼ੀਅਲਸ ਬਹੁਤ ਅੱਛੇ ਹੈ, ਜਿੱਦਾਂ ਪੇਰੈਂਟਸ ਦੋਨੋਂ ਬੱਚੇ ਦੇ ਗਵਰਨਮੈਂਟ EMPLOYEE ਸੀਗੇ, ਤਾਂ ਸਾਨੂੰ ਪਹਿਲਾਂ ਹੀ ਸਮ ਕੁਝ ਪਰਸੈਂਟੇਜ ਤਾਂ ਸਾਨੂੰ ਪਹਿਲਾਂ ਹੀ ਸਮਝ ਆ ਜਾਂਦੀ ਹੈ ਵੀ ਇਹ visa ਨਿਕਲ ਜਾਏਗਾ, ਇਹ ਕੇਸ ਬਹੁਤ ਅੱਛਾ। ਸਿਰਫ ਉਸ ਤੋਂ ਬਾਅਦ ਕੀ ਹੁੰਦਾ ਕਿ selection of the course and selection of the university। ਜਿੰਨੀ ਅੱਛੀ, ਜਿੰਨੇ level one ਦੀ ਜਾਂ ਜਿੰਨੀ ਹਾਇਰ ਰੈਂਕਡ university ਤੁਸੀਂ ਚੂਜ਼ ਕਰੋਗੇ, ਉਨੇ ਆਟੋ ਗ੍ਰਾਂਟ visa ਦੇ ਚਾਂਸਸ ਵੱਧ ਜਾਂਦੇ ਆ। ਜੇ ਉਹੀ ਸੇਮ ਪ੍ਰੋਫਾਈਲ ਨੂੰ ਮੈਂ ਕਿਸੇ ਨਾਰਮਲ university 'ਚ ਅਪਲਾਈ ਕਰ ਦਿੰਦਾ, ਮੇਬੀ ਸ਼ਾਇਦ ਉਹਦਾ visa ਆ ਜਾਂਦਾ ਪਰ ਡਿਲੇ ਹੋ ਕੇ ਆਉਂਦਾ ਦਸ ਪੰਦਰਾਂ ਵੀਹ ਦਿਨ, ਪੱਚੀ ਦਿਨ ਬਾਅਦ, ਜਿੱਦਾਂ ਨਾਰਮਲੀ ਵੀਜ਼ਾਸ ਆ ਰਹੇ ਆ। ਬਟ ਅਗਰ ਆਪਾਂ ਬਹੁਤ ਅੱਛਾ ਕੋਈ ਬ੍ਰਿਲੀਅੰਟ ਬੱਚਾ ਹੈ ਜਿਹਦੀ ਪਹਿਲਾਂ ਹੀ ਪਰਸੈਂਟੇਜ ਅੱਛੀ ਹੈ, ਅਸੀਂ ਉਹਨੂੰ ਅੱਛੀ university 'ਚ ਅਪਲਾਈ ਕਰੀਏ, ਅਗਰ ਉਹਦੇ ਫਾਈਨੈਂਸ਼ੀਅਲਸ ਅਸੀਂ ਪ੍ਰੋਪਰ ਅੱਛੇ ਵੇ ਨਾਲ ਪ੍ਰੈਜ਼ੈਂਟ ਕਰੀਏ, ਤਾਂ visa ਲੈਣਾ ਕੋਈ ਮੁਸ਼ਕਲ ਨਹੀਂ। ਆਟੋ ਗ੍ਰਾਂਟ ਵੀਜ਼ਾਸ ਆਉਂਦੇ ਹੈ, ਅਸੀਂ ਬੱਚਿਆਂ ਨੂੰ ਦਿਖਾ ਵੀ ਸਕਦੇ ਹਾਂ ਜੋ ਸਾਡੇ ਆਫਿਸ 'ਚ ਆਉਣਗੇ, ਐਂਡ it's a reality. ਇਹਦੇ ਵਿੱਚ ਕੁਝ ਵੀ ਇਦਾਂ ਦਾ ਨਹੀਂ ਹੈ ਕਿ ਅਸੀਂ ਕੁਝ ਇਦਾਂ ਦਾ ਕਰ ਰਹੇ ਹਾਂ ਕਿ ਜਿਹਦੇ ਕਰਕੇ ਆਟੋ ਗ੍ਰਾਂਟ ਵੀਜ਼ਾਸ ਆ ਰਹੇ ਆ, ਜਾਂ ਅਸੀਂ ਬੱਚੇ ਨੂੰ ਕੁਝ ਗਾਈਡ ਇਦਾਂ ਦਾ ਕਰ ਰਹੇ ਹਾਂ ਕਿ ਮੇਨ ਇਹ ਹੈ ਕਿ ਕੋਰਸ ਸਿਲੈਕਸ਼ਨ। ਯੈਸ, ਸਾਡੀ ਟੀਮ ਇੰਨੀ ਕੈਪੇਬਲ ਹੈ, ਉਹਨੂੰ ਪਤਾ ਹੈ ਵੀ ਮੈਂ ਕਿਹੜੀ university ਦੇ ਵਿੱਚ ਅਪਲਾਈ ਕਰਨਾ, ਕਿਹੜੇ ਕੋਰਸ 'ਚ ਅਪਲਾਈ ਕਰਨਾ ਔਰ ਕਿਸ ਲੋਕੇਸ਼ਨ ਤੇ, ਕਿਉਂਕਿ ਲੋਕੇਸ਼ਨ ਵੀ ਬਹੁਤ ਮੈਟਰ ਕਰਦੀ ਹੈ। ਜਿੱਦਾਂ ਜਿੰਨੀ ਤੁਸੀਂ ਰੀਜਨਲ ਏਰੀਆਜ਼ ਜਾਂ university ਦਾ ਇਦਾਂ ਦਾ ਕੈਂਪਸ ਸਿਲੈਕਟ ਕਰੋਗੇ ਜਿੱਥੇ ਬੱਚੇ ਘੱਟ ਜਾਂਦੇ ਆ, ਉੱਥੇ ਚਾਂਸਸ ਆਟੋ ਗ੍ਰਾਂਟ ਦੇ ਹਮੇਸ਼ਾ ਵੱਧ ਜਾਂਦੇ ਆ।
ਜੀ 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 ਬਿਲਕੁਲ। ਤੇ ਮੈਂ ਥੋੜਾ ਜਿਹਾ ਹੋਰ ਚਾਹੂੰਗੀ ਤਾਂ ਕਿ ਸਟੂਡੈਂਟਸ ਵੀ ਹੋਰ ਚੰਗੇ ਢੰਗ ਨਾਲ ਸਮਝ ਸਕਣ ਕਿ ਜਿਨ੍ਹਾਂ ਇਹਨਾਂ profiles ਆਪਾਂ ਗੱਲ ਕਰ ਰਹੇ ਹਾਂ, ਜਿਨ੍ਹਾਂ ਦੇ ਉੱਪਰ ਆਟੋ ਗ੍ਰਾਂਟ ਤੁਸੀਂ visa ਲੈ ਕੇ ਆਏ ਹੋ, ਮਿੰਟਾਂ ਵਿੱਚ ਹੀ ਜੋ ਹੈ ਉਹਨਾਂ ਨੂੰ visa ਮਿਲ ਗਿਆ। ਪਹਿਲੀ ਤਾਂ ਗੱਲ, ਉਹ ਸਟੂਡੈਂਟਸ ਵੀ ਮੈਨੂੰ ਲੱਗਦਾ ਬਿਲੀਵ ਨਹੀਂ ਕਰ ਪਾਏ ਹੋਣੇ ਇੱਕਦਮ ਜਦੋਂ ਉਹਨਾਂ ਦਾ visa ਆਇਆ। ਸੋ ਥੋੜਾ ਇਹਨਾਂ ਦੀ profiles ਬਾਰੇ ਹੋਰ ਥੋੜਾ ਡਿਟੇਲ ਵਿੱਚ ਦੱਸੋ, ਕਿਸ ਤਰ੍ਹਾਂ ਦੀ ਪ੍ਰੋਫਾਈਲ ਸੀ, ਕਿਸ ਤਰ੍ਹਾਂ ਦੇ ਕੋਰਸ ਸਿਲੈਕਸ਼ਨ ਕੀਤੇ, ਕਿਸ ਤਰ੍ਹਾਂ ਦੀ university ਹੈ, ਕਿਸ ਏਰੀਆ ਦੇ ਵਿੱਚ ਉਹਨਾਂ ਨੇ ਅਪਲਾਈ ਕੀਤਾ, ਤਾਂ ਕਿ ਜਿਹੜੇ ਸਟੂਡੈਂਟ ਸਾਡੀ ਵੀਡੀਓਜ਼ ਵੀ ਦੇਖ ਰਹੇ ਨੇ, ਸੁਣ ਰਹੇ ਨੇ, ਸਮਝ ਰਹੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਸਮਝਣ ਤੇ ਆਪਣੀ ਫਾਈਲ ਦੇ ਉੱਪਰ ਉਸ ਢੰਗ ਨਾਲ ਉਹ ਕੰਮ ਕਰਨ।
ਦੇਖੋ, ਜਿਹੜਾ ਆਟੋ ਗ੍ਰਾਂਟ visa, ਉਹਦੇ 'ਚ ਕਾਫੀ ਚੀਜ਼ਾਂ ਮੈਟਰ ਕਰਦੀਆਂ। high commission ਸਭ ਤੋਂ ਪਹਿਲੀ ਚੀਜ਼ ਜਿਹੜੀ ਦੇਖਦਾ ਕਿ university ਕਿਹੜੀ ਹੈ। ਅਗਰ ਤਾਂ university ਦਾ ਰੈਂਕਿੰਗ ਟੌਪ ਰੈਂਕਡ university ਹੈ, level one ਦੀ university ਹੈ ਜਾਂ ਟੌਪ ਅੱਠ universities ਦੇ ਵਿੱਚ ਆਉਂਦੀ ਹੈ, ਤਾਂ high commission ਆਲਰੇਡੀ ਕੁਝ ਵੀਜ਼ਾਸ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੇ ਆਟੋ ਗ੍ਰਾਂਟ ਦਾ ਇੱਕ ਇੱਕ ਕੋਟਾ ਦਿੱਤਾ ਹੁੰਦਾ ਕਿ ਇੰਨੇ ਆਟੋ ਗ੍ਰਾਂਟ ਵੀਜ਼ਾਸ ਅਸੀਂ ਇਸ university ਨੂੰ ਦੇ ਸਕਦੇ ਹਾਂ because of the ranking of the university. ਉਸ ਤੋਂ ਬਾਅਦ ਮੈਟਰ ਕਰਦਾ ਕਿ ਉਸ university ਦਾ ਕਿਹੜਾ ਕੈਂਪਸ ਹੈ, ਕਿ ਉਹ ਰੀਜਨਲ ਏਰੀਆ ਕੈਂਪਸ ਹੈ ਜਾਂ ਉਹ ਸਿਟੀ ਕੈਂਪਸ ਹੈ। ਅਗਰ ਰੀਜਨਲ ਏਰੀਆ ਕੈਂਪਸ ਹੈ ਤਾਂ ਚਾਂਸਸ ਹੋਰ ਵੱਧ ਜਾਂਦੇ ਆ। ਦਾ ਥਰਡ ਥਿੰਗ is ਕਿ ਉਹ ਜਿਸ ਕੋਰਸ 'ਚ ਬੱਚਾ ਅਪਲਾਈ ਕਰ ਰਿਹਾ, ਉਹਦੀ ਡਿਮਾਂਡ ਕਿੰਨੀ ਹੈ australia ਦੇ ਵਿੱਚ। ਅਗਰ ਉਹ ਹਾਈਲੀ ਡਿਮਾਂਡ ਕੋਰਸ ਦੇ ਵਿੱਚ ਬੱਚਾ ਅਪਲਾਈ ਕਰ ਰਿਹਾ ਜਿਹਦੀ ਸ਼ਾਰਟੇਜ ਹੈ australia ਦੇ ਵਿੱਚ, australia ਨੂੰ ਵੀ ਉਹ ਬੱਚਿਆਂ ਦੀ ਲੋੜ ਹੈ, ਤਾਂ visa ਦੇ ਹੋਰ ਚਾਂਸਸ ਵੱਧ ਜਾਂਦੇ ਆਟੋ ਗ੍ਰਾਂਟ ਦੇ। ਸੋ ਇਹ ਸਾਰੇ ਫੈਕਟਰਸ ਜਦੋਂ ਇਕੱਠੇ ਹੋ ਜਾਂਦੇ ਆ, ਉਦੋਂ ਇੱਕ ਬੱਚੇ ਨੂੰ ਆਟੋ ਗ੍ਰਾਂਟ visa ਮਿਲਦਾ। ਪ੍ਰੋਫਾਈਲਸ ਤੁਸੀਂ ਕੋਈ ਵੀ, ਹਰ ਪ੍ਰੋਫਾਈਲ ਦੇ ਵਿੱਚ ਆਟੋ ਗ੍ਰਾਂਟ ਵੀਜ਼ਾਸ ਆ ਸਕਦੇ ਆ, ਬਟ the percentage matters. ਜੋ ਬੱਚੇ ਦੀ ਗ੍ਰੈਜੂਏਸ਼ਨ ਦੇ ਵਿੱਚ, ਜ਼ਿਆਦਾਤਰ ਮਾਸਟਰਸ ਦੇ ਵਿੱਚ ਆਟੋ ਗ੍ਰਾਂਟ ਵੀਜ਼ਾਸ ਆ ਰਹੇ ਆ। ਜਿਹੜੇ ਬੱਚਿਆਂ ਨੇ ਬੈਚਲਰਸ ਅੱਛੀ level one ਦੀ ਇੰਡੀਆ ਤੋਂ ਵੀ, ਜਿੱਦਾਂ ਕੋਈ ਪੰਜਾਬ university ਤੋਂ ਪੜ੍ਹਿਆ ਹੋਇਆ, ਤਾਂ it's assessment level one university India ਦੇ ਵਿੱਚ। ਅਗਰ ਅਸੀਂ ਉਹਨੂੰ ਇੱਕ ਨੂਜ਼ਰ ਗਾਈਡਲਾਈਨ ਹੁੰਦੀ ਆ, ਉਹਦੇ ਅਕੋਰਡਿੰਗ ਅਸੀਂ ਕੈਲਕੂਲੇਟ ਕਰੀਏ ਤਾਂ ਜਿਹੜੀ ਪੰਜਾਬ university ਆ, ਉਹ level one university ਦੇ ਵਿੱਚ ਆਉਂਦੀ ਆ। ਅਗਰ ਬੱਚੇ ਨੇ ਉੱਥੋਂ ਬੈਚਲਰਸ ਕੀਤੀ ਹੋਈ ਹੈ ਔਰ ਬੱਚੇ ਦੀ ਪਰਸੈਂਟੇਜ ਵੀ ਸੱਤਰ ਅੱਸੀ ਪਰਸੈਂਟ ਹੈ ਔਰ ਬੱਚਾ ਉਧਰ ਵੀ ਉਨੀ ਹੀ ਹਾਈ ਰੈਂਕਡ university 'ਚ ਅਪਲਾਈ ਕਰ ਰਿਹਾ, then yes, the chances are there ਕਿ ਉਹਨੂੰ ਆਟੋ ਗ੍ਰਾਂਟ visa ਮਿਲ ਜਾਏ।
ਜੀ ਜੀ ਬਿਲਕੁਲ। ਸੋ ਮਨਪ੍ਰੀਤ ਜੀ, ਕਈ ਸਾਲਾਂ ਤੋਂ ਉਹਨਾਂ ਦਾ ਇਸ ਫੀਲਡ ਵਿੱਚ ਐਕਸਪੀਰੀਅੰਸ ਔਰ ਕਈ ਸਾਲਾਂ ਤੋਂ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਨੇ। ਸੋ ਤੁਸੀਂ ਵੀ ਉਹਨਾਂ ਵਿੱਚੋਂ ਇੱਕ ਹੋ ਸਕਦੇ ਹੋ ਜੋ ਆਪਣਾ australia ਦੇ ਵਿੱਚ ਫਿਊਚਰ ਬ੍ਰਾਈਟ ਦੇਖਣਾ ਚਾਹੁੰਦੇ ਆ, ਆਪਣੀ ਫਿਊਚਰ ਦੀ ਸੈਟਲਮੈਂਟ ਜੋ ਹੈ ਤੁਸੀਂ australia ਵਿੱਚ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਅਗਰ ਮਨਪ੍ਰੀਤ ਜੀ ਤੋਂ ਗਾਈਡੈਂਸ ਲੈਣਾ ਚਾਹੁੰਦੇ ਹੋ, ਕਿਉਂਕਿ australia study visa ਲਈ ਜਦ ਅਪਲਾਈ ਕਰਨਾ ਤਾਂ ਕਈ ਫੈਕਟਰਸ ਨੂੰ ਧਿਆਨ ਵਿੱਚ ਰੱਖ ਕੇ ਹੀ ਅੱਗੇ ਵਧਣਾ ਪੈਂਦਾ ਹੈ, ਤੇ ਇੱਕ ਤਜਰਬੇਕਾਰ ਐਕਸਪੀਰੀਅੰਸਡ ਕੰਸਲਟੈਂਟ ਹੀ ਤੁਹਾਨੂੰ ਰਾਈਟ ਗਾਈਡੈਂਸ ਦੇ ਸਕਦਾ ਹੈ। ਸੋ ਕਿਸੇ ਵੀ ਤਰ੍ਹਾਂ ਦੇ ਡਾਊਟ ਦੀ ਕਲੈਰਿਟੀ ਦੇ ਲਈ ਤੁਸੀਂ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ ਤੇ ਜੇਕਰ ਤੁਸੀਂ ਮਨਪ੍ਰੀਤ ਜੀ ਨੂੰ ਜਾਂ ਇਹਨਾਂ ਦੀ ਟੀਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਸਟੱਡੀ ਸਕੁਏਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟ ਜ਼ਰੂਰ ਨਾਲ ਲੈ ਕੇ ਜਾਣਾ ਤਾਂ ਕਿ ਅਸੈਸਮੈਂਟ ਕਰਕੇ ਸਹੀ ਚੀਜ਼ਾਂ ਸਮਝਦੇ ਹੋਏ ਤੁਹਾਨੂੰ ਰਾਈਟ ਆਪਸ਼ਨਸ ਸੁਜੈਸਟ ਕੀਤੀਆਂ ਜਾ ਸਕਣ, ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਜਾਣਕਾਰੀ ਤੁਸੀਂ ਹਮੇਸ਼ਾ ਹੀ ਸਟੂਡੈਂਟਸ ਨੂੰ ਚੰਗੇ ਢੰਗ ਨਾਲ ਅਵੇਅਰ ਕਰਦੇ ਹੋ, ਗਾਈਡ ਕਰਦੇ ਹੋ। ਅੱਜ ਵੀ ਤੁਸੀਂ ਬਹੁਤ ਖਾਸ ਗੱਲਾਂ ਸਟੂਡੈਂਟਸ ਨੂੰ ਸਮਝਾਈਆਂ ਨੇ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.